ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ, ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਜਦੋਂ ਤਾਂ ਮੀਂਹ ਪੈ ਜਾਂਦਾ ਹੈ ਉਦੋਂ ਗਰਮੀ ਘੱਟ ਜਾਂਦੀ, ਜਦੋਂ ਮੀਂਹ ਮਤਲਬ ਕਿ ਫਿਰ ਉਹਦੇ ਬਾਅਦ ਚ ਗਰਮੀ ਜੀ ਧੁੱਪ ਨਿਕਲ ਕੇ ਬਾਹਲੀ ਗਰਮੀ ਹੋ ਜਾਂਦੀ ਹੈ। ਅੱਜ ਫਿਰ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ ਤੇ ਆਹ ਆਪਣੀ ਸਾਰੀਆਂ ਕਿਆਰੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਕਬਾੜ ਜੰਮ ਗਿਆ। ਆਹ ਇੱਧਰ ਵੀ ਪੇਠਿਆਂ ਦੀ, ਕੱਦੂਆਂ ਦੀ ਵੇਲ, ਮੈਂ ਤਾਂ ਇਹੀ ਭੁੱਲ ਜਾਣੀ ਵੀ ਪੇਠੇ ਕਿ ਕੱਦੂ ਹੈ। ਇਹਨਾਂ ਦੀ ਵੇਲ ਬਹੁਤ ਜ਼ਿਆਦਾ ਫੈਲਰ ਗਈ, ਕਬਾੜ ਵੀ ਬਹੁਤ ਹੋ ਗਿਆ। ਹੁਣ ਮੈਂ ਕਿਹਾ ਸੀਗਾ ਉਹਨੂੰ ਸੁੱਖੀ ਨੂੰ, ਮੈਂ ਕਿਹਾ ਤੂੰ ਆਹ ਕੱਖ ਪੱਟ ਦੀ। ਤੇ ਬਸ ਸ਼ਾਮ ਦਾ ਟਾਈਮ ਹੈ ਜੀ। ਸਵੇਰੇ ਮੈਂ ਕੱਪੜੇ ਧੋਤੇ ਨਹੀਂ ਸੀ ਕਿਉਂਕਿ ਲਾਈਟ ਚਲੀ ਗਈ ਸੀ। ਅੱਜ ਲਾਈਟ ਨੇ ਵੀ ਬਾਹਲਾ ਤੰਗ ਕਰਿਆ। ਉਹ ਦੇਖੋ, ਤੁਹਾਨੂੰ ਬਾਹਰ ਦਾ ਵਿਊ ਦਿਖਾਨੀ ਆ। ਸੂਰਜ ਛਿਪ ਰਿਹਾ ਹੈ। ਵਿਹੜੇ ਦੀ ਸਫਾਈ ਕਰਾਉਣ ਲੱਗੀ ਹੋਈ। ਮੈਂ ਕਿਹਾ ਸੁੱਖੀ ਨੂੰ, ਮੈਂ ਕਿਹਾ ਮਿੱਟੀ ਮੁੱਟੀ ਚੱਕ ਦੇ ਇੱਥੋਂ ਸਾਰੀ, ਝਾੜੂ ਲਗਾ ਦੇ। ਮੈਂ ਕਿਹਾ ਸਵੇਰੇ ਧੁੱਪ ਚੜ੍ਹ ਜਾਂਦੀ ਹੈ, ਸ਼ਾਮ ਨੂੰ। ਇਹ ਹੁਣ ਖੇਤਾਂ ਚੋਂ ਆਏ ਆ, ਥੋੜ੍ਹੇ ਹੋ ਗਏ 2 ਘੰਟੇ ਸਾਰੇ ਆਏ ਨੂੰ। ਤੇ ਮੈਂ ਮਸ਼ੀਨ ਲਾਈ ਸੀ ਕੱਪੜੇ ਧੋਣ ਵਾਸਤੇ ਕਿਉਂਕਿ ਸਵੇਰੇ ਲਾਈਟ ਗਈ ਹੋਈ ਸੀ, ਫਿਰ ਦੁਪਹਿਰਾ ਹੋ ਗਿਆ ਕੁਛ। ਅੱਜ ਮੈਂ ਛੱਤਾਂ ਛੁੱਤਾਂ ਝਾੜੀਆਂ ਨੇ, ਛੱਤਾਂ 'ਚ ਝਾੜੂ ਮਾਰਤਾ, ਮਤਲਬ ਕਿ ਜਾਲੇ ਝਾੜਤੇ ਛੱਤਾਂ 'ਚ। ਕਾਫੀ ਦਿਨ ਹੋ ਗਏ ਛੱਤਾਂ 'ਚ ਝਾੜੂ ਨਹੀਂ ਫੇਰਿਆ ਸੀਗਾ ਮੈਂ। ਪਹਿਲਾਂ ਇੱਕ ਵਾਰ ਵੀ ਕੱਪੜੇ ਝੱਲੇ ਨੇ। ਤੇ ਭਾਂਡੇ ਪਏ ਨੇ ਕਾਫੀ ਸਾਰੇ। ਪਾਪਾ ਜੀ ਕਹਿੰਦੇ ਮੈਨੂੰ ਖਿਚੜੀ ਬਣਾ ਕੇ ਦੇ ਦਿਓ, ਕੋਈ ਕੁਛ ਮੰਗ ਰਿਹਾ, ਕੋਈ ਕੁਛ ਮੰਗ ਰਿਹਾ। ਪਰ ਉਸ ਤੋਂ ਪਹਿਲਾਂ ਮੈਂ ਥੋੜ੍ਹੇ ਜਿਹੇ ਕੱਪੜੇ ਧੋ ਲੈਣੇ ਪਾਏ ਹੋਏ ਨੇ, ਦੂਜੇ ਪਾ ਕੇ ਫਿਰ ਅੰਦਰ ਚਲੀ ਜਾਊਂਗੀ। ਉੱਪਰੋਂ ਉਦਮ ਖੇਤਾਂ 'ਚ ਜਾ ਕੇ ਸਾਰੇ ਬੂਟ, ਸਾਰੀ ਪੈਂਟ ਆਹ ਲਬੇੜ ਲਿਆਇਆ। ਕਹਿਣਾ ਜਵਾਕ ਮੰਨਦੇ ਨਹੀਂ ਹੈਗੇ, ਹਾਏ ਮੈਂ ਤਾਂ ਖੇਤਾਂ 'ਚ ਜਾਣਾ, ਹਾਏ ਮੈਂ ਤਾਂ ਖੇਤਾਂ 'ਚ ਜਾਣਾ। ਮੈਂ ਕਿਹਾ ਜਾ ਭਾਈ, ਖੇਤਾਂ 'ਚ ਪਹਿਲਾਂ ਹੀ ਇੰਨਾ ਗਾਰਾ ਹੋਇਆ ਪਿਆ। ਸਰਦਾਰ ਜੀ ਕਹਿੰਦੇ ਗਿਆ ਵੀ ਇਹ ਉਹ ਜਗ੍ਹਾ ਨੂੰ, ਕਹਿੰਦੇ ਅਸੀਂ ਨਹੀਂ ਮੋਟਰਸਾਈਕਲ ਤੇ ਕੱਢ ਸਕਦੇ, ਇਹਨੇ ਉੱਥੋਂ ਮੋਟਰਸਾਈਕਲ ਕੱਢਿਆ। ਵੈਸੇ ਤੇ ਸਕੂਲ ਦੀ ਡਰੈਸ ਸੀਗੀ, ਕੱਲ੍ਹ ਤਾਂ ਮੈਂ ਕੱਪੜੇ ਧੋਏ, ਹਾਂ ਕੱਲ੍ਹ ਤਾਂ ਮੈਂ ਧੋ ਗਈ ਸੀਗੀ ਜਦੋਂ ਜੋਗੀ ਤੋਂ ਗਈ ਸੀ ਕੱਪੜੇ। ਬਸ ਹੁਣ ਤੁਹਾਨੂੰ ਪਤਾ ਹੈ ਵੀ ਆ ਕੇ ਫੇਰ ਹੋ ਜਾਂਦੇ ਤੇ ਕੁਛ ਜਿਹੜੇ ਪਾਏ ਹੋਏ ਸੀਗੇ ਉਹ ਹੋ ਗਏ। ਚੱਲ ਜਾ ਬਈ। ਅਜੇ ਮੈਂ ਅੰਦਰ ਰੋਟੀ ਪਾਣੀ ਦਾ ਵੀ ਪਾਉਣਾ ਹੈ। ਨਹੀਂ ਤਾਂ ਮੈਂ ਕੱਲੀ ਰੋਟੀ ਬਣਾਉਣੀ ਸੀਗੀ, ਫਿਰ ਪਾਪਾ ਜੀ ਕਹਿੰਦੇ ਖਿਚੜੀ ਬਣਾਉਣੀ ਹੈ। ਚਲੋ ਮੈਂ ਕਿਹਾ ਖਿਚੜੀ ਵੀ ਬਣਾ ਦਿੰਦੀ ਹਾਂ। ਸਰਦਾਰ ਜੀ ਆਏ ਸੀਗੇ ਖੇਤਾਂ ਚੋਂ, ਉਹ ਆਪਣਾ ਉਹਨਾਂ ਨੂੰ ਬਨਾਨਾ ਸ਼ੇਕ ਬਣਾ ਕੇ ਦਿੱਤਾ, ਉਦਮ ਨੂੰ ਦਿੱਤਾ ਬਨਾਨਾ ਸ਼ੇਕ ਬਣਾ ਕੇ।
ਭਾਂਡੇ ਭੁੰਡੇ ਸੋਹਣੇ ਹੋ ਗਏ, ਹੁਣ ਮਾਂਜਣ ਵਾਲੇ ਬਸ ਹੁਣ ਮਾਂਜ ਦਾਂਗੇ। ਮਾਂਜਣ ਨੂੰ ਤਾਂ ਭਾਂਡੇ ਕੋਈ ਟਾਈਮ ਨਹੀਂ ਲੱਗਣਾ ਹੈਗਾ। ਜਦੋਂ ਬੰਦਾ ਕੋਈ ਵੀ ਕੰਮ ਕਰਨ ਲੱਗ ਜਾਵੇ ਨਾ, ਵੀ ਹਾਂ ਕੰਮ ਨਿਪਟਾਉਣਾ ਹੈ ਨਾ, ਉਹ ਕੰਮ ਨਿਪਟਾਉਣ ਨੂੰ 10 ਮਿੰਟ ਲੱਗਦੇ ਨੇ। ਬਸ ਹੁਣ ਮੈਂ ਆਹ ਕੱਪੜੇ ਘਚੱਲ ਲਗੇ। ਮੈਨੂੰ ਮੇਰੀ ਪਤਾ ਨਹੀਂ ਭੈਣ ਹੈ, ਪਤਾ ਨਹੀਂ ਭਰਾ ਹੈ, ਉਹਦਾ ਕਮੈਂਟ ਆਉਂਦਾ ਵੀ ਤੁਸੀਂ ਕੱਪੜਿਆਂ 'ਚੋਂ ਪਾਣੀ ਘੱਟ ਕੱਢਦੇ ਹੋ। ਭੈਣੇ, ਮੈਂ ਸਰਫ ਜ਼ਿਆਦਾ ਨਹੀਂ ਪਾਉਂਦੀ ਹੈਗੀ, ਪਾਣੀ ਬਸ ਮੈਂ ਜਿਹੜਾ ਇਹ 'ਚ ਹੁੰਦਾ ਕੱਢ ਦਿੰਦੀ ਹਾਂ, ਹੈ ਨਾ, ਸਰਫ। ਕੁਛ ਸਾਡੀ ਮੋਟਰ ਦਾ ਪਾਣੀ ਏਦਾਂ ਦਾ ਹੈ, ਦੋ ਕੱਪ ਗੇਰੋ, ਸਾਬਣ ਸਰਫ ਆਪਣੇ ਆਪ ਲੱਥ ਜਾਂਦਾ ਹੈ, ਰਹਿੰਦਾ ਨਹੀਂ ਹੈਗਾ। ਟੂਟੀ ਦੇ ਪਾਣੀ ਨਾਲ ਨਹੀਂ ਸਾਬਣ ਸਰਫ ਨਿਕਲਦਾ, ਮੋਟਰ ਦੇ ਪਾਣੀ ਨਾਲ ਤਾਂ ਜਲਦੀ ਨਿਕਲ ਜਾਂਦਾ। ਇੱਧਰ ਪਾਣੀ 'ਚ ਨਾ ਸ਼ੋਰਾ ਜ਼ਿਆਦਾ ਹੈ। ਲੋ, ਇੱਕ ਵਾਰ ਦੇ ਕੱਪੜੇ ਘਚਾਲੇ ਹੋ ਗਏ, ਉਹ ਮੈਂ ਵਿੱਚ ਪਾਣੀ ਹੈ, ਇੰਨੇ ਉਹ ਘੁੰਮ ਘੁੰਮ ਲੈਣਗੇ, ਉਹਨਾਂ ਨੂੰ ਵੀ ਇੱਕ ਵਾਰ ਦੁਬਾਰੇ ਘੁਮਾਉਂਗੀ। ਆਹ ਉਦੋਂ ਦੀ ਲਵੇੜੀ ਹੋਈ ਪੈਂਟ ਗਾਰੇ, ਇਹਨੂੰ ਤਾਂ ਪਤਾ ਨਹੀਂ ਕਿੰਨੇ ਵਾਰ ਪੈਣਗੇ। ਹਜੇ ਮੈਂ ਤੀਆਂ ਵਾਸਤੇ ਸੂਟ ਸਵਾਉਣਾ ਹੈ, ਤੀਆਂ ਵਾਸਤੇ ਸ਼ਾਪਿੰਗ ਕਰਨ ਜਾਣੀ ਹੈ। ਪਹਿਲਾਂ ਸੋਚਦੀ ਸੀ ਕਿ ਅੱਜ ਕਰਕੇ ਆਵਾਂ, ਫੇਰ ਨਹੀਂ ਗਈ ਹੈਗੀ। ਜੀ ਨਹੀਂ ਕਰਦਾ ਹੈਗਾ ਗਰਮੀ 'ਚ ਬਾਹਰ ਜਾਣ ਨੂੰ। ਲਓ। ਇੰਨੇ ਘੁੰਮ ਲੈਣਗੇ, ਇੰਨੇ ਆਪਾਂ ਨਿਬੇੜੀਏ ਆਪਣਾ ਕਿਚਨ ਦਾ ਕੰਮ। ਕੁੱਕਰ 'ਚੋਂ ਸਬਜ਼ੀ ਕੱਢ ਲਈਏ। ਸਬਜ਼ੀ ਬਣਾਈ ਸੀਗੀ ਅੱਜ ਮੈਂ ਆਲੂਆਂ ਦੀ। ਕੋਈ ਸਬਜ਼ੀ ਕੀ ਬਣਾਈਏ, ਕੀ ਨਾ ਬਣਾਈਏ, ਦਾਲਾਂ ਬਣਾ ਬਣਾ ਕੇ ਅੱਕ ਗਏ ਖਾ ਖਾ ਕੇ। ਕਹਿੰਦੇ ਅਸੀਂ ਦਾਲ ਨਹੀਂ ਖਾਣੀ, ਇਹ ਨਹੀਂ ਖਾਣਾ, ਉਹ ਨਹੀਂ ਖਾਣਾ। ਉੱਠ ਕੇ ਮੈਂ ਤਾਂ ਸਵੇਰੇ ਸਵੇਰੇ ਆਲੂ ਵਾਲੀ ਬਣਾਤੀ ਸੀ ਸਬਜ਼ੀ। ਆਲੂ ਪੀਸ ਕੇ ਐਨ ਸਵਾਰ ਕੇ। ਲੋ, ਸਬਜ਼ੀ ਮਾਂਜ ਲਈਏ, ਮਾਂਜ ਕੇ ਕੁੱਕਰ 'ਚ ਧਰ ਦਿੰਦੀ ਹਾਂ ਖਿਚੜੀ। ਲੱਸੀ ਦਾ ਆਪਾਂ ਨੇ ਜਮਾ ਲਿਆ, ਦਹੀਂ ਰਹਿ ਗਈ ਜਮਾਣੀ। ਦਹੀਂ ਦੁੱਧ ਗਰਮ ਕਰ।
ਸਾਡੇ ਨਾ ਖੇਤਾਂ 'ਚ ਚੂਹਿਆਂ ਨੇ ਨਾ ਬਹੁਤ ਜ਼ਿਆਦਾ ਨੁਕਸਾਨ ਕਰਤਾ। ਹੁਣ ਨਾ ਇਹ ਕਣਕ ਭੁੰਨੀ ਹੈ ਸਰੋਂ ਦਾ ਤੇਲ ਪਾ ਕੇ, ਇਹਦੇ ਵਿੱਚ ਦਵਾਈ ਮਿਲਾ ਕੇ ਨਾ ਫਿਰ ਖੇਤਾਂ 'ਚ ਰੱਖਾਂਗੇ। ਹੋ ਗਈ ਵੈਸੇ ਠੰਡੀ, ਪਾਪਾ ਜੀ ਨੂੰ ਕਹਿੰਦੀ ਹਾਂ ਪਾ ਲਓ, ਪਾ ਲਓ। ਮੋਟਰ ਦੀ ਨਾ ਤਾਰ ਵੱਢਤੀ ਸਾਰੀ, ਉਹਦੇ ਕਰਕੇ ਮੋਟਰ ਕੱਢਣੀ ਪੈਣੀ ਹੁਣ। ਸਾਡੇ ਤਾਂ ਮੋਟਰ ਹੀ ਨਹੀਂ ਲੋਟ ਆ ਰਹੀਆਂ ਬਈ। ਤੀਏ ਦਿਨ ਮੋਟਰ ਖਰਾਬ ਹੋ ਗਈ, ਕਦੇ ਆਹ ਮੋਟਰ ਖਰਾਬ ਹੋ ਗਈ, ਕਦੇ ਉਹ ਮੋਟਰ ਖਰਾਬ ਹੋ ਗਈ, ਝੱਲੇ ਹੋ ਗਏ ਅਸੀਂ ਤਾਂ ਮੋਟਰਾਂ ਕੱਢ ਕੱਢ ਕੇ। ਅੱਜ ਮੋਟਰਾਂ ਭਾਈ ਮੋਟਰ ਪਾਉਣ ਆਇਆ ਸੀਗਾ, ਕੱਲ੍ਹ ਫੇਰ ਆਊਗਾ। ਆਹ ਚੂਹੇ ਨੇ ਕੰਮ ਵਧਾ ਤਿਆ। ਪਾਪਾ ਜੀ ਕਹਿੰਦੇ ਆਹ ਦਵਾਈ ਰੱਖਦਾ ਇਹਨੂੰ ਵੀ ਮੈਨੂੰ ਕਣਕ ਦੇ ਦੇ, ਕਣਕ ਦੇ ਦੇ ਮੈਨੂੰ ਭੁੰਨ ਕੇ, ਕਹਿੰਦੇ ਮੈਂ ਚੂਹੇ ਦੀ ਦਵਾਈ ਰੱਖ ਕੇ ਆਵਾਂ। ਫਿਰ ਹੋਰ ਕੀ ਕਰੀਏ, ਚੂਹਿਆਂ ਨੇ ਬਾਹਲਾ ਤੰਗ ਕਰਿਆ ਹੋਇਆ। ਸਵੇਰੇ ਜਾਂਦੇ ਆ ਵਿਚਾਰੇ ਖੇਤਾਂ 'ਚ, ਸ਼ਾਮ ਤੱਕ ਆਉਂਦੇ ਆ ਮਸਾਂ। ਹੁਣ ਫੇਰ ਦੁਬਾਰੇ ਜਾਣਾ ਪੈ ਗਿਆ, ਪਤਾ ਨਹੀਂ ਕੀ ਕਰਨਾ ਸੀਗਾ। ਪਾਪਾ ਜੀ ਰਾਤ ਕਹਿੰਦੇ ਦੱਸ ਵੀ ਨਹੀਂ ਤਾਂ ਮੋਟਰ ਠੀਕ ਸੀਗੀ, ਚੂਹੇ ਕਰਕੇ ਹੁਣ ਮੋਟਰ ਕੱਢਣੀ ਪੈਣੀ ਹੈ। ਤਾਰ ਵਿੱਚ ਫਸ ਗਈ, ਪਤਾ ਨਹੀਂ ਉਹਨੂੰ ਕਿਵੇਂ ਕੱਢੀ। ਬਹੁਤ ਖੇਤਾਂ 'ਚ ਮੋਟੇ ਮੋਟੇ ਚੂਹੇ ਫਿਰਦੇ ਆ। ਕਿਸੇ ਟਾਈਮ ਜ਼ਿਆਦਾ ਗਰਮ ਨਾ ਹੋ ਜਾਵੇ ਦੁੱਧ, ਫਿਰ ਠੰਡਾ ਕਰਨਾ ਪੈਂਦਾ। ਲਓ ਜੀ, ਭਾਂਡੇ ਆਪਾਂ ਨੇ ਮਾਂਜ ਲਏ। ਛੱਲੀਆਂ ਭੁੰਨੀਏ ਸਭ ਤੋਂ ਪਹਿਲਾਂ ਤਾਂ। ਗਰਮੀ ਬਹੁਤ ਲੱਗ ਰਹੀ ਹੈ। ਜੇ ਮੈਂ ਪੱਖਾ ਚਲਾ ਤਿਆ, ਫਿਰ ਸਾਰਾ ਸੇਕ ਜਿਹਾ ਉਹ ਹੋ ਜਾਂਦਾ। ਇਹ ਤੇ ਵੀ ਕਣਕ ਕੁਣਕ ਕਾਫੀ ਖਿੰਡੀ ਪਈ ਹੈ। ਬਸ ਹੁਣ ਇਕੱਠੇ ਸਾਫ਼ ਕਰੂੰਗੀ। ਆਪਾਂ ਨੇ ਬੀਜੀਆਂ ਸੀਗੀਆਂ ਆਪਣੇ ਇੱਥੇ ਘਰ ਦੇ ਕੋਲ। ਰੱਬ ਨੇ ਇੰਨਾ ਕੁ ਜ਼ਿਆਦਾ ਮੀਂਹ ਪਾ ਦਿਆ, ਪਾਣੀ ਖੜਾ ਦਿਆ, ਪਤਾ ਨਹੀਂ ਹੋਣਗੀਆਂ, ਪਤਾ ਨਹੀਂ। ਪਰਲੇ ਖੇਤਾਂ 'ਚ ਪਤਾ ਨਹੀਂ ਨਾ ਸੁੱਟੀਆਂ ਨੇ ਮੱਕੀ ਦੇ ਦਾਣੇ, ਪਤਾ ਨਹੀਂ। ਨਹੀਂ।
ਇੱਧਰ ਤਾਂ ਮੈਂ ਬਿਜਵਾਤੀ ਸੀਗੀ, ਪਰ ਉਹ ਕੰਮ ਹੋ ਗਿਆ। ਮਸਾਂ ਮਸਾਂ ਗੰਜੀ ਨੇ ਸਿਰ ਖਜਾਇਆ, ਉੱਪਰੋਂ ਔਲੇ ਪੈ ਗਏ। ਰੱਬ ਨੇ ਉੱਪਰੋਂ ਔਲੇ ਪਾ ਤੇ। ਮਸਾਂ ਮਸਾਂ ਤਾਂ ਮੈਂ ਕਹਿ ਕਹਿ ਕੇ ਇੱਧਰ ਛੱਲੀਆਂ ਬਿਜਵਾਈਆਂ ਸੀਗੀਆਂ। ਦੇਖਦੀ ਹਾਂ ਉੱਥੇ ਸਫਾਈ ਕਰਾ ਕੇ ਨਾ ਅੰਦਰ ਹੀ, ਉੱਥੇ ਲਾਉਂਗੀ ਲਿਆ ਕੇ।
ਉਹ ਤਾਂ ਕਹਿੰਦਾ ਜੀਰੇ ਵੀ ਭੰਨਣੀ ਦਾ।
ਹਾਂ।
ਹੁਣ ਕਦ ਤੱਕ ਲੇਟ ਹੋਏਗਾ?
ਹੁਣ ਅਗਲੇ ਮਹੀਨੇ ਹੋਏਗਾ।
ਅਗਲੇ ਮਹੀਨੇ ਸ਼ੁਰੂ ਹੋਊਗਾ।
ਹਾਂ।
ਹੁਣ ਉਹ ਜੀਰੇ ਦੇ ਸ਼ੋਅ ਕਰੇਗਾ।
ਹੈਂ?
ਸ਼ੋਅ ਕਰਨੀ ਕਹਾਣੀ ਹੁਣ ਵੀ ਭਰ ਦਿਆਂ ਹੈ।
ਸ਼ਾਇਦ। ਕੁਕੜੀ ਖਾਣੀ?
ਨਾ ਨਾ।
ਫਿਰ ਤਾਂ ਉਹ ਹੋ ਜਾਏਗੀ ਠੰਡੀ ਜੀ। ਹਾਂ, ਤਾਂ ਪਾਪਾ ਹੀ ਨਹਾਉਣ ਲੱਗੇ ਆ।
ਕੱਪੜੇ।
ਹੈਂ?
ਕੱਪੜੇ।
ਕੱਪੜੇ ਬਾਹਰ ਉੱਪਰ ਰੱਖ ਦੇ ਮਸ਼ੀਨ ਪਰ, ਮੈਂ ਲਾਈ ਨਹੀਂ ਮਸ਼ੀਨ ਬਸ। ਹੁਣੇ ਧੋ ਦੂੰਗੀ।
ਆ ਗਿਆ ਗੁੱਗਲ ਨਾ ਵੀਰ ਤਾਂ।
ਆ ਗਿਆ?
ਹਾਂ, ਬਾਕੀ ਜਿਹੜਾ ਘਟਿਆ ਉਹ ਨਹੀਂ ਆਇਆ।
ਮੈਂ ਇਹਨਾਂ ਨੂੰ ਰੱਖ ਕੇ ਇੱਕ ਪਾਸੇ ਉਹ ਰੱਖ ਦੇਵਾਂ ਫਿਰ। ਕਿਆ ਕਹਿੰਦੇ ਆ? ਕਿਆ ਰੱਖਣਾ ਤਾਂ ਮੈਂ ਤਾਂ ਭੁੱਲ ਗਈ। ਖਿਚੜੀ। ਸਾਡੇ ਚਾਰੇ ਜਣੇ ਦੀ ਚਾਰ ਛੱਲੀਆਂ। ਪਾਪਾ ਜੀ ਨੇ ਖਾ ਲਈਆਂ, ਅਸੀਂ ਰਹਿ ਗਏ ਤਿੰਨੇ ਜਣੇ। ਲੈ ਆਹ ਮੈਸਾਂ ਨੂੰ ਪਾ ਦਿਓ ਇਹਨਾਂ ਕੇ ਛਿਲਕੇ ਜੇ। ਮੈਸਾਂ ਖਾ ਲੂੰਗੀਆਂ। ਮੈਨੂੰ ਗਰਮੀ ਬਾਹਲੀ ਲੱਗਦੀ ਪਈ ਐ, ਕੀ ਕਰਾਂ? ਲੋ ਜੀ, ਛੱਲੀਆਂ ਆਪਣੀਆਂ ਭੁੰਨ ਹੋ ਗਈਆਂ। ਠੰਡੀਆਂ ਹੋ ਜਾਣਗੀਆਂ। ਉਹ ਤੋਂ ਬਾਅਦ 'ਚ ਇਹਨਾਂ ਨੂੰ ਲੋ ਜੀ, ਇੱਧਰ ਆਪਾਂ ਗੈਸ ਤੇ ਕੁੱਕਰ ਰੱਖ ਤੇ।
ਉਹ ਕਹਿੰਦੇ ਲਾ ਕੇ ਲਿਆਵਾਂ ਉਹ ਆ ਕੇ। ਅੰਮ੍ਰਿਤਸਰ ਖਾ ਲਿਆ।
ਲੋ ਜੀ, ਛੱਲੀਆਂ ਆਪਣੇ ਭੁੰਨ ਹੋ ਗਈਆਂ। ਹੁਣ ਪਹਿਲਾਂ ਆਪਾਂ ਇਹਨਾਂ ਨੂੰ ਲਾ ਲਈਏ ਨਿੰਬੂ ਚੰਗੀ ਤਰ੍ਹਾਂ। ਪਤਾ ਕੀ ਹੁੰਦਾ ਹੈ?
ਅਮਨ।
ਹਾਂਜੀ ਆਪਾਂ।
ਇੱਕ ਸਰਾਣਾ ਸੀ ਬਾਈ ਪੁਰਾਣੇ ਕੱਪੜਿਆਂ ਦਾ, ਉਹ ਸਰਾਣਾ ਮੈਂ ਦੇਖੀ ਸੁੱਕੀ ਤੋਂ ਖਰਾਬ ਹੋ ਗਿਆ।
ਕੋਈ ਨਹੀਂ ਸੀ ਹੁੰਦਾ।
ਉਸ ਉੱਪਰ
ਪੁਰਾਣਾ ਕਵਰ ਪਿਆ ਹੋਣਾ, ਉਹ ਦੇ ਦੂੰਗੀ।
ਹਾਂ, ਪੁਰਾਣਾ ਕਵਰ ਚੜਾ ਦੇਂਗੇ, ਰੂਈ ਵੀ ਹੈ, ਸਭ ਕੁਝ ਹੈ।
ਠੀਕ ਹੈ।
ਮੋਟਰ ਪਰ ਰੱਖੀ ਹੋਈ ਬਿਸਤਰਾ ਜਾਂ ਮੱਛਰਦਾਨੀ ਲਿਆਵਾਂ ਭਈਆਂ ਤੋਂ।
ਜੇ ਤਾਂ ਮੈਂ ਕਹਿ ਦਿੰਦੀ ਆ ਵੀ ਬਾਈ ਲੋ ਗੋਲਗੱਪੇ ਖਾ ਲਓ, ਛੱਲੀਆਂ ਖਾ ਲਓ, ਤਾਂ ਫਿਰ ਮੈਨੂੰ ਵਿੱਚ ਜਿਹੜੀ ਦੇਖਦੀਆਂ ਨੇ ਮੇਰੀ ਭੈਣਾਂ ਜਾਂ ਭਰਾ ਹਨਾ ਕਹਿਣਗੇ। ਹੁਣ ਮੇਰੀ ਇੱਕ ਭੈਣ ਹੈ ਹਨਾ, ਉਹਨੇ ਮੈਨੂੰ ਸਪੈਸ਼ਲ ਕਿਹਾ, ਕਹਿੰਦੀ ਹੈ ਲੋ ਖਾ ਲਓ, ਵੀ ਐ ਕਿਹੜਾ ਸਾਡੇ ਮੂੰਹ 'ਚ ਪੈ ਜਾਣੇ ਆ, ਵੀ ਤੂੰ ਸਾਨੂੰ ਬੁਲਾ, ਸਪੈਸ਼ਲ ਇਨਵਾਈਟ ਕਰ, ਵੀ ਫੇਰ ਸਾਨੂੰ ਗੋਲ ਗੱਪੇ ਖਵਾਈ। ਮੈਂ ਕਿਹਾ ਚਲੋ ਕੋਈ ਨਹੀਂ, ਫੇਰ ਤੁਹਾਨੂੰ ਗੋਲ ਗੱਪੇ। ਲੋ ਜੀ, ਹੁਣ ਲਾ ਲਈਏ ਨਮਕ। ਜਦੋਂ ਤੱਕ ਮੇਰੀ ਵਾਰੀ ਆਣੀ ਹੈ ਖਾਣ ਦੀ ਨਾ, ਉਦੋਂ ਤੱਕ ਠੰਡੀ ਹੋ ਜਾਣੀ ਹੈ, ਕਿਉਂਕਿ ਮੈਂ ਹਜੇ ਇੱਧਰ ਉਹਨੂੰ ਤੜਕਾ ਲਾਉਣਾ ਹੈ ਖਿਚੜੀ ਨੂੰ। ਆ ਦੇ ਆਉਂਦੀ ਉਹਨਾਂ ਨੂੰ, ਜਿਹੜੀ ਖਾਣੀ ਹੋਣਗੀ ਖਾ ਲੈਣਗੇ, ਜਿਹੜੀ ਬਚ ਜੂਗੀ ਫਿਰ ਮੈਂ ਖਾ ਲੂੰਗੀ। ਮੇਰਾ ਇਹ ਕੰਮ ਹੁੰਦਾ, ਮੈਂ ਨਾ ਪਹਿਲਾਂ ਨਹੀਂ ਬਹਿੰਦੀ ਹੈਗੀ ਖਾਣ, ਮੈਨੂੰ ਇਹ ਹੁੰਦਾ ਵੀ ਇਹ ਖਾ ਲੈਣ ਪਹਿਲਾਂ, ਵੀ ਮੈਂ ਫੇਰ ਖਾ ਲੂੰਗੀ। ਲੋ ਜੀ, ਖਾ ਲਓ ਛੱਲੀਆਂ ਪਕੜੀਆਂ।
ਓ ਲਾਲੀ।
ਫੇਰ ਕਹਿਣਾ ਕਿਸੇ ਨਾ ਕਿਸੇ ਨੇ ਵੀ ਸਾਨੂੰ ਕਹਿੰਦੀ ਖਾ ਲਓ।
ਲਾਲੀ ਕਿੱਥੇ ਲਾਲੀ?
ਲੋ ਜੀ, ਛੱਲੀਆਂ ਆਪਾਂ ਦੇ ਆਏ ਤੇ ਹੁਣ ਆਪਾਂ ਬਣਾਉਣ ਲੱਗੇ ਖਿਚੜੀ। ਖਿਚੜੀ ਪਤਾ ਮੈਂ ਕਿਵੇਂ ਬਣਾਉਣੀ ਹੁੰਦੀ? ਸਾਡੇ ਪਾਪਾ ਜੀ ਨੂੰ ਸ਼ੌਂਕ ਹੈ ਵੀ ਪਿਆਜ਼ਾਂ ਦਾ ਤੜਕਾ ਲਾ ਕੇ ਫਿਰ ਖਿਚੜੀ ਬਣਾਉਣੀ ਹੈ। ਕਹਿੰਦੇ ਮੈਂ ਉਹ ਮਰੀਜ਼ਾਂ ਵਾਲੀ ਖਿਚੜੀ ਨਹੀਂ ਖਾਣੀ ਹੈਗੀ। ਪਤਾ ਪਾਪਾ ਜੀ ਟਮਾਟਰ ਵੀ ਪਾਉਂਦੇ, ਪਰ ਮੈਂ ਟਮਾਟਰ ਨਹੀਂ ਪਾਉਂਦੀ ਹੈਗੀ ਵਿੱਚ। ਮੈਨੂੰ ਇਹ ਹੁੰਦਾ ਵੀ ਚਲੋ ਅਸੀਂ ਤਾਂ ਖਾ ਲੈਂਦੇ, ਚੱਲ ਟਮਾਟਰ ਵੀ ਉਦੋਂ ਖਾ ਲਵੇ ਹਨਾ। ਥੋੜਾ ਜੀਰਾ ਪਾ ਦੇ ਖਿਚੜੀ ਦੇ ਵਿੱਚ, ਦੋ ਪਿਆਜ਼ ਛੋਟੇ ਛੋਟੇ ਚੀਰ ਕੇ ਪਾ ਦੇ। ਲੋ ਜੀ, ਇੰਨੇ ਮਸਾਲਾ ਭੁੰਨ ਹੁੰਦਾ ਹੈ, ਇੰਨੇ ਮੈਂ ਉਹ ਲੈ ਕੇ ਆਵਾਂ ਚੌਲ ਤੇ ਦਾਲ।
ਲੋ ਜੀ, ਖਿਚੜੀ ਦਾ ਮਸਾਲਾ ਹੋ ਗਿਆ ਆਪਣਾ ਤਿਆਰ। ਇਹਦੇ ਵਿੱਚ ਪਾ ਦਈਏ ਹੁਣ ਆਪਾਂ ਨਮਕ ਮਿਰਚ, ਕਾਲੀ ਮਿਰਚ, ਥੋੜੀ ਜਿਹੀ ਕੁ ਹਲਦੀ, ਇੰਨੀ ਕੁ ਲਾਲ ਮਿਰਚ। ਸਮਾਨ ਨਾਲ ਦੀ ਨਾਲ ਸਮੇਟੀ ਜਾਈਏ। ਲੋ ਜੀ, ਮਸਾਲਾ ਆਪਣਾ ਰੈਡੀ ਹੋ ਗਿਆ। ਆਪਾਂ ਨੇ ਇਹ ਇੱਕ ਗਲਾਸ ਕਰਿਆ ਖਿਚੜੀ ਦਾ, ਮਤਲਬ ਕਿ ਚੌਲ ਦਾਲ ਸਾਰਾ ਕੁਝ ਪਾ ਕੇ। ਤੇ ਹੁਣ ਆਪਾਂ ਪਾਣੀ ਪਾ ਦਾਂਗੇ ਇਹਦੇ ਵਿੱਚ, 2 ਗਲਾਸ, ਲੋ ਜੀ, 3, 3.5 ਗਲਾਸ ਪਾਣੀ ਦੇ ਪਾ ਲਏ ਜੀ ਆਪਾਂ ਨੇ, ਕਿਉਂਕਿ ਆਪਾਂ ਖਿਚੜੀ ਬਣਾ ਰਹੇ ਹਾਂ, ਆਪਾਂ ਚੌਲ ਨਹੀਂ ਬਣਾ ਰਹੇ ਹੈਗੇ। ਖਿਚੜੀ 'ਚ ਪਾਣੀ ਵੱਧ ਚਾਹੀਦਾ ਹੁੰਦਾ ਤੇ ਚੌਲਾਂ 'ਚ ਦੁੱਗਣਾ ਚਾਹੀਦਾ, ਖਿਚੜੀ 'ਚ ਤਿੱਗਣਾ ਪਾ ਲਓ ਹਨਾ। ਜਿਵੇਂ ਆਪਾਂ ਚੌਲ ਬਣਾਉਂਦੇ ਆ ਨਮਕੀਨ, ਉਹਦੇ ਵਿੱਚ ਤਾਂ ਆਪਾਂ ਮੰਨ ਲਓ ਇੱਕ ਗਲਾਸ ਚੌਲਾਂ ਦਾ ਲਿਆ ਤਾਂ ਦੋ ਗਲਾਸ ਪਾਣੀ ਦੇ। ਤੇ ਜੇ ਖਿਚੜੀ ਬਣਾ ਰਹੇ ਤਾਂ ਉਹਦੇ ਵਿੱਚ ਜੇ ਆਪਾਂ ਨੇ ਇੱਕ ਗਲਾਸ ਚੌਲਾਂ ਦਾ ਲਿਆ ਤਾਂ ਆਪਾਂ 3 ਗਲਾਸ ਪਾਣੀ ਦੇ ਪਾਵਾਂਗੇ। ਬਾਕੀ ਬਈ ਤੁਸੀਂ ਦੱਸ ਦਿਓ ਤੁਸੀਂ ਕਿਵੇਂ ਬਣਾਉਂਦੇ ਹੋ, ਮੈਂ ਤਾਂ ਭਾਈ ਇਵੇਂ ਬਣਾਉਂਦੀ ਹਾਂ। ਕਈ ਵਾਰੀ ਜੇ ਮੇਰੇ ਕੋਲ ਪਾਣੀ ਘੱਟ ਰਹਿ ਜਾਂਦਾ, ਫਿਰ ਵੀ ਫਿਰ ਮੈਂ ਬਾਅਦ 'ਚ ਥੋੜ੍ਹਾ ਜਿਹਾ ਪਾਣੀ ਗਰਮ ਕਰਕੇ ਹੋਰ ਪਾ ਲੈਂਦੀ ਹਾਂ, ਫਿਰ ਉਹਨੂੰ ਫੇਰ ਰਝਾ ਲੈਂਦੀ, ਕਿਉਂਕਿ ਥੋੜ੍ਹੀ ਜਿਹੀ ਦੇਰ ਆਪਾਂ ਖੁੱਲੀ ਵੀ ਰਝਾਉਂਦੇ ਹਾਂ ਨਾ। ਹੁਣ 5-6 ਸੀਟੀਆਂ ਲਵਾ ਦੂੰਗੀ ਉਹਨੂੰ, 4-5 ਸੀਟੀਆਂ ਤੋਂ ਬਾਅਦ 'ਚ ਨਾ ਥੋੜ੍ਹੀ ਜਿਹੀ ਇਹਨੂੰ ਖੋਲ ਕੇ ਰਝਾ ਲੂੰਗੀ, ਨਾਲੇ ਕੜਛੀ ਨਾਲ ਪੀਸ ਜੀ ਦਊਂਗੀ। ਪਾਪਾ ਜੀ ਧਰਤੀ ਖਿਚੜੀ ਦੋਨੇ ਖਾਣੀ ਆ, ਪਾਪਾ ਨੇ ਖਾਣੀ ਦੋਨੇ, ਮੇਰੇ ਜੋਗੀ ਨਹੀਂ ਛੱਡੀ। ਮੈਂ ਤਾਂ ਕਿਹਾ ਪਹਿਲਾਂ ਮੈਂ ਕਿਹਾ ਮੈਂ ਖਾ ਲਵਾਂ, ਫਿਰ ਖਾ ਲੂੰਗੀ। ਮੈਨੂੰ ਕਿਹਾ ਉਹਦਾ ਸਮੇਂ ਮੇਰੇ ਜੋਗੀ ਛੱਡਣੀ ਹੋਣੀ ਹੈਗੀ, ਮੈਂ ਆਪਣੇ ਕੰਮ ਮਾ ਲੱਗ ਰਹੀ ਹਾਂ।
ਖਾ ਲਓ ਬਸ ਹੁਣ। ਮੇਰੇ ਨਾਲ ਐਂ ਹੁੰਦਾ, ਮੈਂ ਕੰਮ 'ਚ ਲੱਗੀ ਰਹਿੰਦੀ ਬਈ, ਮੈਨੂੰ ਚੀਜ਼ ਫਿਰ ਬਾਅਦ 'ਚ ਮੈਂ ਖਾਂਦੀ ਨਹੀਂ ਹੈਗੀ। ਤੇ ਮੇਰੇ ਘਰ ਵਾਲੇ ਨੇ ਦੇਖੀ।
ਸਾਬਤੀ ਹੈ।
ਸਾਬਤੀ ਹੈ, ਅੱਧ ਤੇ ਬਾਅਦ ਤਾਂ ਖਾਈ ਦੀ ਹੈ।
ਖਾ ਲੈ ਲੈ।
ਨਾ, ਮੈਂ ਨਹੀਂ ਖਾਂਦੀ।
ਖਾ ਲੈ।
ਮੈਂ ਤਾਂ ਅੰਦਰ ਰੱਖੀ ਵੀ ਫਟਾਫਟ। ਮੈਂ ਕਿਹਾ ਚੱਲ ਮੈਂ ਪਹਿਲਾਂ ਕੰਮ ਨਿਬੇੜ ਲਾਂ, ਫਿਰ ਜਾਵਾਂਗੀ ਅੰਦਰ ਖਾਣ।
ਲੈ ਫੜ।
ਨਹੀਂ, ਬਸ ਹੁਣ ਨਹੀਂ ਖਾਣੀ।
ਖਾ ਲੈ ਹੁਣ।
ਆਹ ਬੜੀ ਨੀਂਦ ਮਿਲੀ ਵਿੱਚ। ਰਹਿਣ ਦੇ, ਮੈਂ ਖਾਣੀ ਨਹੀਂ ਬਸ। ਖਾ ਲਓ, ਮੈਨੂੰ ਹੋਰ ਲਿਆਉਣ ਦੇ, ਖਾ ਲਓ। ਖਾ ਲੈ, ਕਾਹਨੂੰ ਫਿਰਾਣੀ ਮੂੰਹ 'ਚ, ਖਾ ਲਓ।
ਰੋਟੀ ਤਾਂ ਮੈਂ ਖਾਣੀ।
ਫਿਰ ਖਿਚੜੀ ਬਣ ਗਈ, ਉਹ ਤੂੰ ਵੀ ਖਿਚੜੀ ਖਾਊਂਗਾ? ਰੋਟੀ? ਦੋ ਜਣੇ ਜੋਗੀ ਰੋਟੀ। ਜਿਹਨੇ ਖਿਚੜੀ ਖਾਣੀ ਖਿਚੜੀ ਖਾ ਲਓ, ਜਿਹਨੇ ਰੋਟੀ ਖਾਣੀ ਰੋਟੀ ਖਾ ਲਓ। ਵੈਸੇ ਰੋਟੀ ਵੀ ਲੱਗੀ ਆ ਬਣਾਉਣ, ਮੈਂ ਆਟਾ ਲਿਆਵਾਂ ਛਾਣ ਕੇ।